ਬੱਚਿਓ, ਮੁਕਤਾ ਸ਼ਬਦ ਦੋ ਅੱਖਰੀ, ਤਿੰਨ ਅੱਖਰੀ, ਚਾਰ ਅੱਖਰੀ ਵੀ ਹੁੰਦੇ ਹਨ। ਠੀਕ ਹੈ, ਅਸੀਂ ਪਹਿਲਾਂ ਦੋ ਅੱਖਰੀ ਪੜ੍ਹੇ, ਹੁਣ ਅਸੀਂ ਤਿੰਨ ਅੱਖਰੀ, ਚਾਰ ਅੱਖਰੀ ਸ਼ਬਦ ਵੀ ਪੜ੍ਹਦੇ ਹਾਂ। ਜਿਸ ਤਰ੍ਹਾਂ ਕ ਲ ਮ ਕਲਮ, ਬ ਲ ਬ ਬੱਲਬ, ਬ ਟ ਨ ਬਟਨ, ਮ ਟ ਰ ਮਟਰ। ਬੱਚਿਓ, ਮੈਂ ਇੱਥੇ ਅੱਖਰਾਂ ਦੀਆਂ ਆਵਾਜ਼ਾਂ ਦੇ ਨਾਲ ਤੁਹਾਨੂੰ ਸ਼ਬਦ ਪੜ੍ਹਾ ਰਹੀ ਹਾਂ। ਸ ੜ ਕ ਸੜਕ, ਰ ਬ ੜ ਰਬੜ, ਕ ਮ ਲ ਕਮਲ, ਬ ਲ ਦ ਬਲਦ। ਬੱਚਿਓ, ਅਗਲੀ ਵੀਡੀਓ ਵਿੱਚ ਅਸੀਂ ਚਾਰ ਅੱਖਰੀ ਸ਼ਬਦ ਵੀ ਪੜ੍ਹਾਂਗੇ। ਆਸ ਕਰਦੀ ਹਾਂ ਤੁਸੀਂ ਇਹਨਾਂ ਸ਼ਬਦਾਂ ਨੂੰ ਯਾਦ ਕਰੋਗੇ ਤੇ ਆਪਣੇ ਕੋਲੋਂ ਵੀ ਤਿੰਨ ਅੱਖਰੀ ਸ਼ਬਦ ਬਣਾਓਗੇ।